ਭਾਜੀ, ਗਲੀ ਜਿਹੜੀ ਆ ਉਹ ਬੰਦ ਕੀਤੀ ਗਈ ਆ, ਮਿੱਟੀ ਪਾਈ ਹੋਈ ਹੈ ਇਹਦੇ ਗਾੜੀ, ਪਾਣੀ ਦਾ ਕੋਈ ਵਿਕਾਸ ਨਹੀਂ ਆ ਗਾੜੀ ਜਾਂਦਾ। ਛੱਪੜ ਜਿਹੜਾ ਬਿਲਕੁਲ ਉਹ ਬੰਦ ਹੋਇਆ ਪਿਆ ਹੈ, ਪਾਣੀ ਵਾਪਸ ਨੂੰ ਜਾ ਰਿਹਾ ਹੈ ਛੱਪੜ ਦਾ। ਇੱਥੇ ਸਾਰੀਆਂ ਕੰਧਾਂ ਕੀਤੀਆਂ ਜਾ ਰਹੀਆਂ ਨੇ, ਕੰਧਾਂ ਉਹ ਡੱਕੀਆਂ ਜਾਣ। ਇਹ ਜਿਹੜਾ ਥਾਂ ਵਲਿਆ ਜਾ ਰਿਹਾ ਛੱਪੜ ਦਾ, ਇਹ ਡੱਕਿਆ ਜਾਣ। ਸਾਡੀ ਇਹੋ ਸਰਕਾਰ ਨੂੰ ਬੇਨਤੀ ਆ।
ਇਹ ਪਾਣੀ ਜਾਂਦਾ ਵਾ ਉੱਥੇ ਉਸਾਰੀ ਹੋ ਰਹੀ ਆ?
ਹਾਂਜੀ, ਸਾਰੀ ਇੱਥੇ ਕੰਧਾਂ ਵਲੀਆਂ ਜਾ ਰਹੀਆਂ, ਨੀਹਾਂ ਤਾਜ਼ੀਆਂ ਭਰੀਆਂ ਜਾ ਰਹੀਆਂ, ਕਈਆਂ ਨੇ ਛੱਤਾਂ ਪਾ ਲਈਆਂ, ਕਈ ਪਾ ਰਹੇ ਨੇ। ਸਾਡੀ ਇਹੋ ਬੇਨਤੀ ਆ ਕਿ ਪਾਣੀ ਕਿੱਥੇ ਜਾਏਗਾ ਪਿੰਡ ਦਾ? ਬਸ ਇੰਨੀ ਸਾਡੀ ਬੇਨਤੀ, ਸਾਡੀ ਕਿਸੇ ਨਾਲ ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ। ਸਾਡਾ ਪਾਣੀ ਜਿਹੜਾ ਛੱਪੜ ਸਾਫ਼ ਕਰਾਇਆ ਜਾਵੇ, ਇਹ ਛੱਪੜ ਕਢਾਇਆ ਜਾਵੇ।
ਕਹਿੰਦੇ ਗਲੀ ਦਾ ਪਾਣੀ, ਇਹ ਗਲੀ ਵਿੱਚ ਕਿੰਨੇ ਕੁ ਦਿਨਾਂ ਤੋਂ, ਕਿੰਨੇ ਕੁ ਸਮੇਂ ਤੋਂ ਇਹ ਪਾਣੀ ਜੇ ਇਸ ਤਰ੍ਹਾਂ?
ਇਹ ਬਹੁਤ ਸਮੇਂ ਤੋਂ, ਸਾਲ ਤੋਂ ਵੱਧੀ ਤੋਂ ਲਾ ਲਓ, ਸਾਲ ਤੋਂ ਪਹਿਲਾਂ ਲਾ ਲਓ, ਇੱਥੇ ਇਹੀ ਹਾਲ ਆ। ਮੈਂ ਤੇ ਜਦੋਂ ਦੀ ਆਈ ਇੱਥੇ ਵਿਆਹੀ, ਇੱਥੇ ਇਹੀ ਹਾਲ ਆ ਗਲੀ ਦਾ।
ਇਹ ਪਹਿਲਾਂ ਕਾਂਗਰਸ ਦੀ ਸਰਕਾਰ ਸੀ, ਹੁਣ ਆਮ ਆਦਮੀ।
ਇਹ ਸ਼ੁਰੂ ਤੋਂ ਇਹੀ ਜੇ। ਹਾਂਜੀ।
ਕਿਸੇ ਨੇ ਕੋਈ ਸੁਣਵਾਈ?
ਕੋਈ ਸੁਣਵਾਈ ਨਹੀਂ ਇੱਥੇ ਹੋਈ। ਜਿਹੜਾ ਮਰਜ਼ੀ ਸਰਪੰਚ ਬਣ ਜੇ, ਇੱਥੇ ਕੋਈ ਸੁਣਵਾਈ ਨਹੀਂ ਜੇ। ਇੱਥੇ ਇਦਾਂ ਹੀ ਰਹਿੰਦਾ ਜੀ ਹਾਲ।
ਕੀ ਚਾਹੁੰਦੇ ਹੋ?
ਅਸੀਂ ਇਹ ਚਾਹੁੰਦੇ ਹਾਂ, ਸਰਕਾਰ ਗੜੀ ਹੱਥ ਜੋੜ ਕੇ ਬੇਨਤੀ ਆ ਕਿ ਛੱਪੜ ਕਢਾਏ ਜਾਣ, ਜਿਹੜੇ ਵਲੇ ਆ ਉਹ ਵੀ ਕਢਾਏ ਜਾਣ ਤੇ ਇੱਥੇ ਪਾਣੀ ਦਾ ਵਿਕਾਸ ਹੋਏ। ਹਾਂਜੀ।
ਹਾਂਜੀ, ਹਾਂਜੀ ਭਾਜੀ, ਕਿੰਨੇ ਕੁ ਚਿਰ ਤੋਂ ਇਹ ਪਾਣੀ ਖੜਾ ਤੇ ਕਿੰਨੇ ਕੁ ਚਿਰ ਤੋਂ ਤੁਹਾਨੂੰ ਤੰਗੀ ਆ ਰਹੀ ਹੈ?
ਇਹ ਭਾਜੀ, ਪਹਿਲਾਂ ਤੇ ਪਾਣੀ ਸਾਫ਼ ਸੀ, ਮੋਟਰ ਲੱਗੀ ਸੀ, ਗਰਾਈਆਂ ਲੈਂਦੇ ਸੀ, ਮੋਟਰ ਚਲਾਉਂਦੇ ਸੀ, ਪਾਣੀ ਨਿਕਲ ਜਾਂਦਾ ਸੀ। ਹੁਣ ਵਿੱਚੋਂ ਦੋ ਕੁ ਬੰਦਿਆਂ ਨੇ ਮਿੱਟੀ ਪਾਤੀ ਗਲੀ 'ਚ, ਵੈਣੀ ਵੀ ਬੰਦ ਕਰ ਦਿੱਤੀ ਹੋਈ ਆ।
ਗਲੀ ਦੇ ਵਿੱਚ?
ਹਾਂਜੀ, ਮਿੱਟੀ ਪਾਈ ਆ, ਵੈਣੀ ਵੀ ਬੰਦ ਕਰਤੀ ਸਰਕਾਰੀ। ਤੇ ਬਾਕੀ ਆਪਾਂ ਕੂੜਾ ਸੁੱਟਣ ਆਏ, ਗਾੜੀ ਸਾਡੇ ਖਲੋ ਗਏ ਆ, ਅਸੀਂ ਕੂੜਾ ਵੀ ਨਹੀਂ ਸੁੱਟਣ ਦੇਣਾ। ਹਾਂਜੀ, ਵੀ ਛੱਪੜ ਸਾਡੇ ਆ, ਅਸੀਂ ਤੁਹਾਨੂੰ ਕੂੜਾ ਵੀ ਨਹੀਂ ਸੁੱਟਣ ਦੇਣਾ।
ਕਿਹਾ ਨਹੀਂ ਵੀ ਅਸੀਂ ਇਹ ਪਿੰਡ
ਹਾਂਜੀ, ਕਿਹਾ, ਕਿਹਾ ਤੇ ਸਾਡੇ ਗਲ ਪੈਣ ਤੱਕ ਜਾਂਦੇ ਆ। ਹਾਂਜੀ, ਵੀ ਅਸੀਂ ਕੂੜਾ ਵੀ ਨਹੀਂ ਸੁੱਟਣ ਦੇਣਾ। ਕਾਰਨ ਇਹੋ ਹੀ, ਗਾਲਾਂ ਵੀ ਕੱਢੀਆਂ।
ਇਹਨਾਂ ਦਾ ਵਜ੍ਹਾ?
ਕਹਿੰਦੇ ਵੀ ਇਹਨਾਂ ਨੇ ਆਪਣੇ ਟੋਏ ਵੇਚ ਲਏ, ਸਾਨੂੰ ਦੱਸ ਦੇਣ, ਇਹ ਛੱਪੜਾਂ ਦੀ ਸਾਨੂੰ ਰਜਿਸਟਰੀ ਦੇ ਦੇਣ, ਆਪਾਂ ਕੋਈ ਗੱਲ ਨਹੀਂ ਕਰਦੇ, ਭਾਵੇਂ ਗਲੀ 'ਚ ਪਾਣੀ ਏਦਾਂ ਹੀ ਰਵੇ। ਠੀਕ ਜੇ।
ਕੌਣ ਦੇ ਦੇਣ?
ਇਹ ਗਏ ਜਿੰਨਾ ਛੱਪੜ ਵਾਲੇ, ਉਹ ਦੇ ਦੇਣ ਸਾਨੂੰ ਰਜਿਸਟਰੀਆਂ, ਆਪਾਂ ਗਲੀ ਤੋਂ ਕੋਈ ਗੱਲ ਨਹੀਂ ਕਰਦੇ। ਹਾਂਜੀ।
ਤੁਹਾਡਾ ਜਿਹੜਾ ਮੇਨ ਦੁਖੜਾ ਵਾ?
ਮੇਨ ਦੁਖੜਾ ਇਹੋ ਹੀ ਜੇ।
ਇਹ ਆ ਜਿੱਥੇ ਪਾਣੀ ਪਿੰਡ ਦਾ ਨਿਕਾਸ ਦਾ ਜਾਂਦਾ, ਉਹ ਪੂਰੇ ਜਾ ਰਿਹਾ।
ਹਾਂਜੀ। ਇਹ ਪੂਰੇ ਜਾ ਰਹੇ ਆ, ਹਾਂਜੀ।
ਇਹਦੇ ਕਰਕੇ ਪਾਣੀ ਸਾਰਾ
ਹਾਂਜੀ, ਤੇ ਬਾਕੀ ਮਿੱਟੀ ਲਿਆ ਕੇ ਪਾਈ ਗਈ ਹੈ ਤੇ ਸਰਕਾਰੀ ਵਹਿਣੀ ਵੀ ਪੂੜੀ ਗਈ ਹੈ। ਹਾਂਜੀ।
ਤੇ ਕੋਈ ਸਰਕਾਰੀ ਦਰਬਾਰੇ ਤੁਸੀਂ ਫਰਿਆਦ ਨਹੀਂ ਲਾਈ?
ਲਾਈ ਜੇ, ਪਰ ਸਾਡੀ ਕੋਈ ਨਹੀਂ ਸੁਣਾਈ। ਸਿੱਧੀ ਗੱਲ ਜੇ, ਕੂੜਾ ਸੁੱਟਣ ਆਉਂਦੇ ਤਾਂ ਵੀ ਅਗਾੜੀ ਹੋ ਜਾਂਦੇ, ਕਹਿੰਦੇ ਅਸੀਂ ਕੂੜਾ ਨਹੀਂ ਸੁੱਟਣ ਦੇਣਾ।
ਤੇ ਜਿਹੜੇ ਹੁਣ ਪਿੰਡ ਦੀ ਮੌਜੂਦਾ ਮਹਿਲਾ ਸਰਪੰਚ ਆ ਬੀਬੀ, ਉਹ ਉਹਨਾਂ ਤੱਕ ਨਹੀਂ ਪਹੁੰਚ?
ਨਹੀਂ ਗਏ ਆਪਾਂ, ਸਭ ਅੱਗੇ ਵੱਲ ਗਏ, ਕੋਈ ਨਹੀਂ ਜੇ ਸੁਣਦਾ।
ਉਹ ਕੀ ਆਂਹਦੇ?
ਉਹ ਵੀ ਕਹਿੰਦੇ ਆ ਕਿ ਇਹ ਮਸਲਾ ਛੱਪੜਾਂ ਦਾ ਹੀ ਹੈ ਬਸ। ਬਸ।
ਛੱਪੜ ਆਪ ਕਢਾਓ।
ਕਢਾਓ ਤੁਸੀਂ, ਬੀਬੀਆਂ
ਇਸ ਕਰਕੇ ਅਸੀਂ ਬੀਬੀਆਂ ਇਕੱਠੀਆਂ ਕੀਤੀਆਂ, ਸੁਣਵਾਈ ਹੋ ਸਕੇ ਸਾਡੇ ਪਿੰਡ ਦਾ ਜਿਹੜਾ।
ਹਾਂਜੀ।
ਇੱਕ ਮਿੰਟ ਬੀਬੀ। ਹਾਂਜੀ ਭੈਣ ਜੀ, ਕਿੰਨੀ ਕੁ ਪਰੇਸ਼ਾਨੀ ਆ ਪਾਣੀ ਦੀ?
ਸਾਨੂੰ ਬਹੁਤ ਪਰੇਸ਼ਾਨੀ ਆ ਵੀਰ ਜੀ। ਸਾਡੇ ਬੱਚੇ ਸਕੂਲ ਜਾਂਦੇ ਆ, ਡਿੱਗਦੇ ਆ ਵਿੱਚ, ਇੰਨਾ ਪਾਣੀ ਡੱਕਿਆ ਵਾ, ਛੱਪੜ ਪੂਰੇ ਆ। ਅਸੀਂ ਕਹਿੰਦੇ ਸਾਡੇ ਛੱਪੜ ਕਢਵਾ ਦੇਣ ਤੇ ਸਾਡੇ ਬੱਚੇ ਗਲੀ ਬਣਵਾ ਦੇਣ।
ਇਹ ਫਿਰ ਪਾਣੀ ਦੇ ਵਿੱਚੋਂ ਦੀ ਜਾਂਦੇ ਕਿ ਉੱਤੋਂ ਦੀ ਵਲ ਕੇ ਆਉਂਦੇ?
ਪਾਣੀ ਦੇ ਵਿੱਚੋਂ ਦੀ ਜਾਂਦੇ ਆ। ਅੱਜ ਦੋ ਬੱਚੇ ਡਿੱਗੇ ਸਾਡੇ ਪਾਣੀ ਦੇ ਵਿੱਚ। ਹਾਂਜੀ, ਸਾਨੂੰ ਬੱਚਿਆਂ ਨੂੰ ਆ ਵੀ ਬੱਚੇ ਸਕੂਲ ਜਾਣ, ਗਲੀ ਬਣੇ, ਛੱਪੜ ਨਿਕਲਣ। ਸਾਡੀ ਇਹੋ ਬੇਨਤੀ ਆ ਵੀ ਛੱਪੜ ਕਢਵਾਉਣਾ।
ਕੰਧਾਂ ਵੀ ਨਾਲ ਬਹਿਣ।
ਚਲੋ, ਹਾਂਜੀ।
ਜੇ ਪਾਣੀ ਚੱਲਦਾ, ਸਾਡੀਆਂ ਟੂਟੀਆਂ ਚੱਲਦੀਆਂ, ਬੰਮੀ ਮੋਟਰ ਚਲਾਉਂਦੇ ਆ ਆਪਣੀਆਂ, ਭਾਵੇਂ ਸਾਰਾ ਦਿਨ ਇਹਨਾਂ ਦੀਆਂ ਵਗਣ, ਸਾਡਾ ਪਾਣੀ ਚੱਲਦਾ। ਸਾਡੀ ਟੂਟੀ ਤੇ ਮੇਰੇ ਅੱਜ 20 ਵਾਰੀ ਮੈਨੂੰ ਮੇਰੇ ਮੂੰਹ ਤੇ ਕੁੜੀ ਦੀਆਂ ਗਾਲਾਂ ਦਿੱਤੀਆਂ। ਆਈ ਕਦੀ ਮੈਂ ਜਵਾਬ ਨਹੀਂ ਕਿਸੇ ਗੱਲ ਦਾ ਦਿੱਤਾ। ਮਕਾਨਾਂ ਵੀ ਲਾਉਂਦੇ ਆ, ਮੈਂ ਤਾਂ ਵੀ ਨਹੀਂ ਜਵਾਬ ਦਿੱਤਾ। ਤੇ ਜਵਾਬ ਜਿੱਦਣ ਦੇਣ ਤੇ ਆਏ ਤੇ ਫਿਰ ਤੇ ਜਵਾਬ ਮਿਲਣਾ ਹੀ ਆ। ਕੁੜੀਆਂ ਘਰ ਘਰ ਹੀ ਆ, ਕਿਸੇ ਦੀ ਇੱਕ ਜਣੇ ਦੀ ਧੀ ਨਹੀਂ ਹੈ।
ਕਿਉਂ?
ਤੇ ਧੀਆਂ ਸਭ ਦੀਆਂ ਸਾਂਝੀਆਂ ਆ।
ਬਿਲਕੁਲ, ਸਭ ਦੀਆਂ।
ਸਭ ਦੀਆਂ ਸਾਂਝੀਆਂ ਨਾ।
ਕਿਉਂ ਦਿੰਦੇ?
ਧੀ ਦੀ ਗਾਲ ਕਿਉਂ ਦੇਣੀ?
ਕਿਹੜੀ ਗੱਲੋਂ?
ਕਿਹੜੀ ਗੱਲੋਂ ਕੀ ਪਤਾ ਸਾਨੂੰ, ਗੱਲ ਤਾਂ ਜਾਂ ਤੇ ਸਿੱਧਾ ਨਿਤਾਰਾ ਕਰਨ।
ਅੱਛਾ, ਕਹਿੰਦੇ
ਪਾਣੀ ਚੱਲਦਾ ਆ, ਪਾਣੀ ਸਾਡਾ ਹੀ ਆ ਸਾਰਾ, ਜਮਾ ਮਜ਼ਹਬੀਆਂ ਦਾ ਹੀ ਹੋਇਆ, ਜੱਟਾਂ ਦਾ ਨਹੀਂ ਪਾਣੀ ਚੱਲਦਾ। ਹੋਰ ਆ ਗਲੀ ਦਾ ਕਿਸੇ ਦਾ ਭਾਜੀ ਪਾਣੀ ਨਹੀਂ, ਇਹ ਸਾਰਾ ਮਜ਼ਹਬੀਆਂ ਦਾ ਪਾਣੀ। ਹੋਰ ਸਿਰ ਤੇ ਪੈਰ ਧਰ ਕੇ ਲੰਘਦੇ ਆ। ਨਾ ਇਹ ਪਾਣੀ ਚਲਾਉਂਦੇ, ਨਾ ਇਹ ਪੀਂਦੇ, ਨਾ ਇਹ ਨਹਾਉਂਦੇ, ਨਾ ਇਹ ਧੋਂਦੇ, ਨਾ ਇਹ ਡੰਗਰ ਨਵ੍ਹਾਲਦੇ, ਨਾ ਇਹ ਲੀੜੇ ਕੱਪੜੇ ਧੋਂਦੇ, ਕੱਖ ਨਹੀਂ ਕਰਦੇ। ਇਹ ਪਾਣੀ ਪਿੱਛੋਂ ਹੁੰਦਾ। ਤਦ ਮਕਾਨਾਂ ਲੱਥਦੀਆਂ, ਤਦ ਲੋਕਾਂ ਦੀਆਂ ਕੁੜੀਆਂ ਨਹਾਉਂਦੇ।
ਹਾਂਜੀ ਭੈਣ ਜੀ, ਕੀ ਪਰੇਸ਼ਾਨੀ ਹੈ?
ਭਾਜੀ, ਪਾਣੀ ਦੀ ਬਹੁਤ ਪਰੇਸ਼ਾਨੀ ਆ ਸਾਨੂੰ। ਅਸੀਂ ਚਾਹੁੰਦੇ ਆ ਵੀ ਸਫਾਈ ਹੋਣੀ ਚਾਹੀਦੀ ਆ ਤੇ ਪਿੰਡ ਦਾ ਛੱਪੜ ਜਿਹੜਾ ਉਹ ਕਢਾਉਣਾ ਚਾਹੀਦਾ। ਤੇ ਇਹਦੇ ਵਿੱਚ ਇਹ ਆ ਵੀ ਸਾਡੇ ਬੱਚੇ ਜਦੋਂ ਵੀ ਸਕੂਲ ਜਾਂਦੇ ਆ, ਉਹ ਸਕੂਲੋਂ ਲੇਟ ਹੋ ਜਾਂਦੇ ਆ। ਤੇ ਇਸ ਕਰਕੇ ਇਹ ਮੇਨ ਰਾਹ ਜਿਹੜਾ ਸਾਫ਼ ਕਰਾਉਣਾ ਚਾਹੀਦਾ।
ਸਾਨੂੰ ਹੋਰ ਕੁਛ ਨਹੀਂ ਚਾਹੀਦਾ।
ਦੇਖ ਰਹੇ ਕੰਧਾਂ 'ਚ ਵੀ ਪਾਣੀ।
ਕੰਧਾਂ 'ਚ ਸਾਡੀਆਂ ਕੰਧਾਂ ਬਹਿਣ ਡੀਆਂ ਵਾ, ਹਜੇ ਸਾਡਾ ਬਾਥਰੂਮ ਨਹੀਂ ਬਣਿਆ, ਕੁਛ ਨਹੀਂ ਬਣਿਆ ਵੀ, ਤੇ ਸਾਡੀਆਂ ਕੰਧਾਂ ਪਹਿਲਾਂ ਹੀ ਬਹਿਣ ਡੀਆਂ ਵਾ। ਇਹ ਪਾਣੀ ਕਾਰਨ ਪਾਣੀ ਕਿੱਥੋਂ ਤੱਕ ਤੁਸੀਂ ਵੇਖ ਹੀ ਸਕਦੇ ਹੋ। ਤੇ ਸਾਨੂੰ ਹੋਰ ਕੁਛ ਨਹੀਂ, ਸਾਡੇ ਛੱਪੜ ਜਿਹੜੇ ਉਹ ਕਢਾਉਣੇ ਚਾਹੀਦੇ ਆ ਤੇ ਸਾਨੂੰ ਹੋਰ ਕੁਛ ਨਹੀਂ ਚਾਹੀਦਾ।
ਸਵੇਰੇ ਸਕੂਲ ਜਾਣ ਲੱਗਿਆ ਫਿਰ ਪਰੇਸ਼ਾਨੀ ਹੁੰਦੀ ਪਾਣੀ ਨਾਲ?
हाँ जी, ਆ ਵੇਖੋ, मैं गिर गई ਸੀ वहां पे और वहां पे कंध के साथ चोट लग गई।
तो पानी के बीच में आना जाना पड़ता है।
यस, और बहुत परेशानी होती है। और हमारे मम्मा बहुत दिन से, वो 2 साल हो गए मोटर चलाते हैं और कोई भी चलाता नहीं है। फिर हमने जब मिट्टी पाई, फिर तब सारे बोलते हैं कि आपने क्यों डाली, इसलिए हमें बहुत परेशानी आती।
ਹਾਂਜੀ, ਕੀ ਨਾਂ ਜੀ ਤੁਹਾਡਾ?
ਧਰਮਵੀਰ ਸਿੰਘ ਜੀ।
ਤਰਨਵੀਰ ਜੀ, ਆ ਤੁਹਾਡੇ ਤੇ ਉਹ ਮੁਹੱਲਾ ਵਾਸੀਆਂ ਨੇ ਇਹ ਦੋਸ਼ ਲਾਏ ਆ ਵੀ ਆ ਜਿਹੜਾ ਛੱਪੜ ਆ, ਇਹ ਤੁਸੀਂ ਵਲ ਰਹੇ ਹੋ।
ਹਾਂਜੀ।
ਕੀ ਆ ਮਾਮਲਾ?
ਬਿਲਕੁਲ ਸਾਹਿਬ, ਇਹ ਸਾਡਾ ਜਿਹੜਾ ਛੱਪੜ ਆ ਨਾ, ਇਹ ਜਿਹੜਾ ਛੱਪੜ ਆ, ਅੱਜ ਤੋਂ ਹੀ ਮਤਲਬ 30 ਤੋਂ 35 ਸਾਲ ਪਹਿਲਾਂ ਦਾ ਇਹ ਏਦਾਂ ਸਾਡਾ ਛੱਪੜ ਵਲਿਆ ਪਿਆ ਵਾ।
ਨਹੀਂ ਨਹੀਂ, ਇਹ ਪਹਿਲਾਂ ਤੁਹਾਡੇ
ਇਹ ਹੈ ਛੱਪੜ ਆ, ਅਸੀਂ ਨਹੀਂ ਕਹਿੰਦੇ ਵੀ ਸਾਡਾ ਮਤਲਬ ਸਰਕਾਰੀ ਥਾਂ ਅਸੀਂ ਬਿਲਕੁਲ ਅਸੀਂ ਮੰਨਦੇ ਪਏ ਜੀ ਨੂੰ।
ਸਰਕਾਰੀ ਥਾਂ? ਤੁਸੀਂ ਮੰਨਦੇ ਹੋ ਵੀ ਸਰਕਾਰੀ ਥਾਂ ਹੈ? ਅੱਛਾ।
ਅਸੀਂ ਇਹ ਨਹੀਂ ਕਹਿੰਦੇ ਵੀ ਇਹ ਸਾਡਾ ਕੋਈ ਰਜਿਸਟਰੀ ਦਾ ਥਾਂ ਵਾ ਜਾਂ ਏਦਾਂ ਨਹੀਂ ਗਾ। ਇਹ ਹੈਗਾ ਛੱਪੜ ਦਾ ਥਾਂ। ਪਰ ਇਹਦਾ ਮਸਲਾ ਇਹ ਆ ਕਿ ਸਾਡੇ ਪਿੰਡ ਦੇ ਇੱਕ, ਹਾਂਜੀ।
ਵੀ ਆਪਾਂ ਇਹ ਸਰਕਾਰੀ ਥਾਂ ਦੀ ਇਜਾਜ਼ਤ ਲਈ ਵਲਣ ਦੀ ਕਿਸੇ?
ਆਪਾਂ ਨਹੀਂ ਲਈ।
ਹਾਂ।
ਪਰ ਸਾਡੇ ਪਿੰਡ ਦੇ ਵਿੱਚ ਤੁਸੀਂ ਸਾਰਾ ਪਿੰਡ ਘੁੰਮ ਕੇ ਵੇਖ ਲਓ, ਇਹਦੀ ਨਿਸ਼ਾਨਦੇਹੀ ਕਰਾ ਲਓ, ਕਮ ਸੇ ਕਮ ਸਾਡੇ ਪਿੰਡ ਦੇ ਵਿੱਚ 5 ਤੋਂ 6 ਕਿੱਲੇ ਤੁਹਾਨੂੰ ਥਾਂ ਖਾਲੀ ਮਿਲ ਜਾਏਗਾ, 7 ਕਿੱਲੇ ਥਾਂ ਮਿਲ ਜਾਏਗਾ ਤੁਹਾਨੂੰ, ਠੀਕ ਹੈ? ਠੀਕ ਹੈ, ਜਿਹੜਾ ਸਾਰਿਆਂ ਵਲਿਆ ਹੋਇਆ ਵਾ ਇਸ ਟਾਈਮ ਦੇ ਵਿੱਚ, ਜਿੰਨਿਆਂ ਵੀ ਵਲਿਆ ਹੋਇਆ ਵਾ। ਇਹ ਅਸੀਂ ਇਹ ਨਹੀਂ ਕਹਿੰਦੇ ਵੀ ਅਸੀਂ ਮਤਲਬ ਇਹ ਸਾਡੀ ਇਹਦੀ ਅਸੀਂ ਮਨਜ਼ੂਰੀ ਲਈ ਜਾਂ ਕੁਝ ਵੀ ਆ, ਪਰ ਸਾਡਾ ਕਬਜ਼ਾ ਘੱਟ ਘੱਟ ਤੋਂ ਘੱਟ 25 ਸਾਲ ਤੋਂ ਇੱਥੇ ਉੱਤੇ ਹੈਗਾ।
ਅੱਛਾ, ਇਹ ਥਾਂ ਤੇ ਤੁਹਾਨੂੰ ਦਿਖਾਉਂਦੇ ਆ ਜੀ ਮੈਂ ਵੀ ਇਹ ਜਿਹੜਾ ਹੁਣ ਤਾਜ਼ਾ ਜਿਹੜਾ ਵਾ ਛੱਪੜ ਦਾ ਜਿਹੜਾ ਥਾਂ ਵਲਿਆ ਜਿਹੜਾ, ਤੇ ਇੱਥੋਂ ਜਿਹੜੇ ਵਲ ਰਹੇ ਨੇ ਵੀਰ, ਤੇ ਕੀ ਨਾਂ ਆਖਿਆ ਸੀ?
ਧਰਮਵੀਰ ਸਿੰਘ।
ਧਰਮਵੀਰ ਸਿੰਘ ਕਹਿ ਰਹੇ ਨੇ ਕਿ ਇਹ ਉਹਨਾਂ ਦਾ ਪਹਿਲਾਂ ਹੀ ਇੱਥੇ ਕਬਜ਼ਾ ਸੀ।
25 ਸਾਲ ਤੋਂ ਕਬਜ਼ਾ ਸਾਡਾ।
25 ਸਾਲ ਤੋਂ ਕਬਜ਼ਾ ਸੀ ਤੇ ਹੁਣ ਇਹ ਥਾਂ ਨੂੰ ਵਲਦੇ ਉਸਾਰੀ ਅਧੀਨ ਆ, ਉਸਾਰੀ ਚੱਲ ਰਹੀ ਹੈ।
ਬਿਲਕੁਲ।
ਤੇ ਉਹ ਦੱਸ ਰਹੇ ਆ ਕਿ ਇਹ ਉਹਨਾਂ ਕੋਲ 25 ਸਾਲ ਦਾ ਕਬਜ਼ਾ ਤੇ ਪਿੰਡ ਵਿੱਚ ਪਿੰਡ 'ਚ 6 ਤੋਂ 7 ਕਿੱਲੇ ਅਜਿਹਾ
ਪਰ ਅਸੀਂ 7-7 ਕਿੱਲੇ ਥਾਂ ਵਾ। ਬਾਕੀ ਅਸੀਂ ਇਹ ਚੀਜ਼ ਕਹਿਣ ਨੂੰ ਤਿਆਰ ਆ ਵੀ ਜਿੰਨਾ ਵੀ ਸਾਡੇ ਪਿੰਡ ਦਾ ਛੱਪੜ ਵਲਿਆ ਗਿਆ ਵਾ, ਸਾਰੇ ਪਰਿਵਾਰ ਸਹਿਮਤ ਹੋ ਕੇ ਉਹਦਾ ਕੋਈ ਰੇਟ ਬੰਨ੍ਹ ਲੈਣ, ਜਿੰਨਾ ਜਿੰਨਾ ਵਲਿਆ ਵਾ। ਹੁਣ ਕਿਉਂਕਿ ਸਾਡੇ ਪਿੰਡ ਵਿੱਚ ਕੋਠੀਆਂ ਪੈ ਗਈਆਂ ਨੇ, ਮਤਲਬ ਭਾਵੇਂ ਸਾਡੇ ਸਰਪੰਚ ਲਾ ਲਓ, ਚਾਹੇ ਸਾਡੇ ਚਾਚਾ ਜੀ ਲਾ ਲਓ, ਚਾਹੇ ਜਿਹਨਾਂ ਹਰ ਕੋਈ ਬੰਦੇ ਜਿਹਦਾ ਜਿਹਦਾ ਹੱਥ ਆ, ਉਹਨੇ ਸਾਰਾ ਵਲਿਆ ਵਾ, ਠੀਕ ਆ। ਅਸੀਂ ਇਹ ਕਹਿੰਦੇ ਆ ਵੀ ਸਾਡਾ ਉਹਦਾ ਰੇਟ ਲਾ ਲਓ, 20,000 ਲਾ ਲਓ, 25,000 ਲਾ ਲਓ, 50,000 ਲਾ ਲਓ, ਜਿੰਨਾ ਵੀ ਰੇਟ ਬਣਦਾ ਅਸੀਂ ਰੇਟ ਦੇਣ ਨੂੰ ਤਿਆਰ ਆ।
ਅਸੀਂ ਬਾਹਰ ਕੋਈ ਕਿੱਲਾ 2 ਕਿੱਲੇ ਥਾਂ ਲੈ ਕੇ ਉਹਦੇ ਵਿੱਚ ਪੈਪ ਪਾ ਕੇ ਅਸੀਂ ਪਾਣੀ ਜਿਹੜਾ ਆਪਣਾ ਉੱਥੇ ਕੱਢ ਸਕੀਏ।
ਪਰ ਇਹਦੇ ਨਾਲ ਸਹਿਮਤੀ ਕਿਸ ਤਰ੍ਹਾਂ ਬਣੇਗੀ?
ਉਹ ਸਾਰੇ ਜਿੰਨਾ ਵਲਿਆ ਉਹ ਸਾਰੇ ਸਹਿਮਤ ਹੋਣ ਉਹਦੇ ਨਾਲ।
ਬਿਲਕੁਲ ਬਿਲਕੁਲ।
ਬਾਕੀ ਜਿਹੜੇ ਆ ਪਰਿਵਾਰ ਆਏ ਆ, ਜਿਹੜੇ ਤੁਹਾਡੇ ਨਾਲ ਆਏ ਪਰਿਵਾਰ ਆਏ ਆ, ਇਹਨਾਂ ਪਰਿਵਾਰਾਂ ਨੇ ਜੋ ਚੀਜ਼ ਬੋਲੀ ਹੈ ਨਾ ਵੀ ਇਹ ਆਪਣੀਆਂ ਮੜੀਆਂ ਬਣਾਉਂਦੇ ਆ ਫਲਾਣ ਗਾਂਟੀਆਂ ਦੇ, ਇਹ ਚੀਜ਼ ਨਹੀਂ, ਇਹਨੇ ਅਸੀਂ ਸੁਣੀਆਂ ਨਾ।
ਨਹੀਂ, ਉਹਨਾਂ ਨੇ ਕਿਸੇ ਨੇ ਤੇ ਨਾ ਉਹ ਸਾਡੇ ਕੈਮਰੇ
ਨਹੀਂ, ਤੁਹਾਡੇ ਕੈਮਰੇ ਤੇ ਤੁਹਾਡੇ ਪਹਿਲਾਂ ਚੀਜ਼ਾਂ ਸੁਣੀਆਂ ਆਪਾਂ।
ਚਲੋ ਤੁਹਾਡਾ
ਔਰ ਜਿੰਨਾ ਬੋਲੀਆਂ ਨਾ, ਇਹ ਚੀਜ਼ ਸਾਡੇ ਸਾਹਮਣੇ ਨਾ ਬਰਦਾਸ਼ਤ ਕਰਾਂਗੇ। ਇਹਨਾਂ ਦੇ ਟੋਏ ਪਏ ਆ ਆਪਣੇ, ਅਸੀਂ ਆਪਣੇ ਇੱਥੇ ਇਹ ਛੱਪੜ ਤੇ ਇਹ ਪੂਣ ਦੇ ਸਾਡੇ ਛੱਪੜਾਂ ਦੇ ਵਿੱਚ ਆਣ ਕੇ ਕੂੜਾ ਸੁੱਟ ਕੇ ਜਾਂਦੇ ਆ।
ਨਹੀਂ ਨਹੀਂ, ਪਰ ਹੁਣ ਨਿਕਾਸ ਕਿਸ ਤਰ੍ਹਾਂ ਹੋਏ?
ਮੇਰੀ ਗੱਲ ਸੁਣੋ ਸਾਹਿਬ ਜੀ। ਨਿਕਾਸ ਕਿੱਥੇ ਹੋਣਾ ਵਾ? ਨਿਕਾਸ ਹੋਣਾ ਹੈ ਨਹੀਂਗਾ। ਨਿਕਾਸ ਕਿੱਥੋਂ ਹੋਏਗਾ? ਜਦੋਂ ਛੱਪੜ ਦਾ ਸਾਰਾ ਪੂਰਿਆ ਗਿਆ ਵਾ, ਤੋ ਸਾਰੇ ਪਿੰਡ ਦਾ ਪਾਣੀ ਆ ਨਿਕਲੇ ਛੱਪੜ ਦੇ ਵਿੱਚ ਆਉਣ ਡਿਆ। ਇੱਕ ਦੂਜੇ ਨੰਬਰ ਤੇ ਉੱਥੇ ਬੰਨ ਵੱਜਾ ਪਿਆ ਵਾ। ਉਹ ਬੰਨ ਜਿਹੜਾ ਕੋਈ ਸਰਕਾਰੀ ਛੱਪੜ ਦੇ ਵਿੱਚ ਬੰਨ ਕੋਈ ਮਾਰ ਸਕਦਾ?
ਬਿਲਕੁਲ ਨਹੀਂ ਬਾਤ।
ਉਹ ਸਰਕਾਰੀ ਛੱਪੜ ਦੇ ਬੰਨ ਵੱਜਾ ਪਿਆ ਵਾ। ਅੱਜ ਤੱਕ ਇਹਦੀ ਹਿੰਮਤ ਨਹੀਂ ਪਈ ਉਹਨੂੰ ਬੰਨ ਤੋੜ ਦੇ ਕੋਈ। ਕਿਸੇ ਬੰਦੇ ਨੇ ਅੱਜ ਤੱਕ ਉਹਨੂੰ ਬੰਨ ਨੂੰ ਤੋੜਿਆ ਨਹੀਂ ਹੈਗਾ। ਅਸੀਂ ਦੋ ਵਾਰੀ ਤੋੜਨ ਗਏ, ਲੜਾਈ ਆਪਣੇ ਮੁੱਲ ਲਈ ਆ।
ਉਹ ਕਿੰਨੇ ਬੰਦੇ ਆ?
ਆ ਕੁਲਵਿੰਦਰ ਸਿੰਘ ਫੌਜੀ ਨੇ। ਉਹਨੇ ਮਿੱਟੀ ਸੁੱਟ ਕੇ ਬੰਨ ਬੱਧਿਆ ਪਿਆ ਉੱਥੇ।
ਉਹਦੀ ਵਜ੍ਹਾ?
ਉਹ ਆਂਦਾ ਵੀ ਮੇਰਾ ਅਗਲੇ ਬੰਨੇ ਪਾਣੀ ਮੇਰੇ ਘਰ ਜਾਂਦਾ ਪਾਣੀ, ਮੈਂ ਤਾਂ ਬਣਾ। ਪਰ ਉਹ ਬੰਦੇ ਨੇ ਕਨਾਲ 1.5 ਕਨਾਲ ਥਾਂ ਉਹਨੇ ਛੱਪੜ ਵਲਿਆ ਪਿਆ ਉਹਨੇ ਬੰਦੇ।
ਅੱਛਾ, ਉਹਨੇ ਡੇਢ ਕਨਾਲ।
1.5 ਕਨਾਲ ਨੇ ਛੱਪੜ ਵਲਿਆ ਵਾ, ਪਰ ਆਂਦਾ ਬੰਨ ਮਾਰਿਆ, ਮੈਂ ਗਾਂਹ ਪਾਣੀ ਆਪਣੇ ਘਰ ਨਹੀਂ ਆਉਣ ਦੇਣਾ। ਔਰ ਉੱਥੇ ਕੋਈ ਬੰਦਾ ਜਾ ਕੇ ਉਹ ਕੋਈ ਬੋਲਿਆ ਨਹੀਂ ਜਾ ਕੇ ਸੀ।
ਪਾਣੀ ਦੇ ਨਿਕਾਸ ਦਾ ਮਸਲਾ, ਲੋਕ ਪਰੇਸ਼ਾਨ ਨੇ। ਤੁਸੀਂ ਤੁਹਾਡੇ ਵਾਈਫ ਸਰਪੰਚ ਨੇ ਤੇ ਕੋਈ ਕੋਸ਼ਿਸ਼ ਨਹੀਂ ਕੀਤੀ ਇਹਨੂੰ ਹੱਲ ਕਰਨ ਦੀ?
ਪਹਿਲਾਂ ਤੁਹਾਡਾ ਪਹੁੰਚਣ ਦਾ ਬਹੁਤ ਬਹੁਤ ਤੁਹਾਡਾ ਧੰਨਵਾਦ ਆ। ਇਹ ਕੋਸ਼ਿਸ਼ ਜਾਰੀ ਹੈ। ਮੇਰੇ ਮਿਸਿਸ ਜਿਹੜੇ ਅੰਮ੍ਰਿਤਪਾਲ ਕੌਰ ਨੇ, ਉਹ ਥੋੜੀ ਸਿਹਤ ਢਿੱਲੀ, ਇਸ ਕਰਕੇ ਉਹ ਕੈਮਰੇ ਗਾੜੀ ਆਏ ਨਹੀਂ, ਮਾਫੀ ਚਾਹੁੰਦਾ ਮੈਂ ਪੱਤਰਕਾਰ ਵੀਰਾਂ ਕੋਲ ਤੇ ਪਿੰਡ ਵਾਲਿਆਂ ਕੋਲ, ਉਹਨਾਂ ਕੋਲ ਥੋੜੀ ਪ੍ਰੋਬਲਮ ਚੱਲਣ ਦੀ ਉਹਨਾਂ ਨੂੰ। ਤੇ ਅਸੀਂ ਅੱਜ ਭਾਜੀ ਗੁਰਦੀਪ ਰੰਧਾਵਾ ਸਾਹਿਬ ਕੋਲ ਗਏ ਆ, ਵੀਡੀਓ ਸਾਹਿਬ ਦੀ ਨੌਲੇਜ ਵੀ ਲਿਆਂਦਾ ਹੋਇਆ। ਜੋ ਵੀ ਪਿੰਡ ਦਾ ਇਹ ਮਸਲਾ ਪਾਣੀ ਦੇ ਵਿਕਾਸ ਦਾ, ਕੋਈ ਗਲਤ ਆਨਸਰ ਕੀਤਾ ਵੀ ਕੋਈ ਦਾ ਇਹਨਾਂ ਦਾ ਬਦਸਲੂਕੀ ਜਾਂ ਕੁਝ ਵੀ ਕਰਦੇ ਆ, ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਪਹਿਲ ਦੇ ਆਧਾਰ ਤੇ ਇਹਦਾ ਮਤਲਬ ਨਿਕਾਸੀ ਦਾ ਪਾਣੀ ਦਾ ਪਹਿਲ ਦੇ ਆਧਾਰ ਤੇ ਇਹਨਾਂ ਨੂੰ ਵਿਸ਼ਵਾਸ 'ਚ ਲੈ ਕੇ ਤੇ ਪਾਣੀ ਦਾ ਹੱਲ ਕੀਤਾ ਜਾਏਗਾ।
ਤੇ ਤਾਜ਼ਾ ਤਾਜ਼ਾ ਕੋਈ ਦੱਸਦੇ ਨੇ ਇਹਨਾਂ ਵੱਲੋਂ ਦੋਸ਼ ਨੇ ਵੀ ਛੱਪੜ ਵੀ ਵਲਿਆ ਜਾ ਰਿਹਾ।
ਉਹਦੇ ਅਸੀਂ ਵੀਡੀਓ ਸਾਹਿਬ ਡੇਰਾ ਬਾਬਾ ਨਾਨਕ ਦੇ ਨੌਲੇਜ ਲਿਆ ਦਿੱਤਾ ਹੋਇਆ ਹੈ। ਉਹ ਉਹਨਾਂ ਨੂੰ ਅਸੀਂ ਐਪਲੀਕੇਸ਼ਨ ਬਾਈ ਹੈਂਡ ਦੇ ਆਏ ਆ। ਮੈਂ ਮੇਰੇ ਮਿਸਿਸ ਗਏ ਸੀ, ਬਾਕੀ ਪੰਚਾਇਤ ਦੇ ਕਿਹੜੇ ਨਾਲ ਮੇਰੇ ਮੋਹਤਬਰ ਸਾਰੇ ਵੀਰ ਗਏ ਸੀ, ਉਹ ਕਹਿੰਦੇ ਇਹ ਬਣਦੀ ਕਾਰਵਾਈ ਕੀਤੀ ਜਾਏਗੀ।